Sanjha TV ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ ਤੁਹਾਡਾ। ਅੱਜ ਬੜੀ ਅਹਿਮ ਗੱਲਬਾਤ ਕਰਨ ਦੇ ਲਈ ਸਾਡੀ ਕਮਿਊਨਿਟੀ ਦੀ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ, ਜਿਨ੍ਹਾਂ ਨੇ ਸੱਚ ਬੋਲਿਆ, ਸੱਚ ਦੀ ਸਜ਼ਾ ਪਤਾ ਹੀ ਹੈ ਕਿ ਵੱਡੇ ਵੱਡਿਆਂ ਨੇ ਭੁਗਤੀ ਹੈ। ਸੱਚ ਬੋਲਿਆ ਤੇ ਬੰਦ-ਬੰਦ ਕਟਾਉਣੇ ਪਏ ਨੇ, ਸੱਚ ਬੋਲਿਆ ਚਰਖੜੀਆਂ ਤੇ ਚੜ੍ਹਨਾ ਪਿਆ। ਤੇ ਉਹ ਸਮਾਂ ਅਸੀਂ ਕਹਿੰਦੇ ਹਾਂ ਹੋਰ ਸੀ, ਪਰ ਅੱਜ ਵੀ ਸਮਾਂ ਉਹੀ ਹੈ, ਕਿਉਂਕਿ ਉੱਘੇ ਰਾਜਨੀਤਿਕ ਵਿਸ਼ਲੇਸ਼ਕ ਤੇ ਧਾਰਮਿਕ ਤੌਰ ਤੇ ਹਰ ਪੱਖ ਨੂੰ ਚੰਗੀ ਤਰ੍ਹਾਂ ਗਹੁ ਕੇ ਵਿਚਾਰਨ ਵਾਲੇ, ਇੱਕ ਇੱਕ ਪੁਆਇੰਟ ਨੂੰ ਤੱਥਾਂ ਦੇ ਆਧਾਰ ਤੁਹਾਡੇ ਨਾਲ ਸਾਂਝਾ ਕਰਨ ਵਾਲੀ ਉਹ ਸ਼ਖਸੀਅਤ ਜਿਹਨੂੰ ਐਲਾਨਵੰਤ ਸ਼ਬਦ ਚੰਗਾ ਨਹੀਂ ਲੱਗਾ ਤੇ ਜਿਉਂ ਹੀ ਲਗਾਤਾਰ ਆਪਣਾ ਕੰਮ ਕਰਦੇ ਰਹੇ, ਸਰਕਾਰਾਂ ਨੇ ਚੱਕ ਕੇ ਘਰੇ ਬੈਠਿਆਂ ਨੂੰ ਬਗੈਰ ਵਾਰੰਟ ਦੇ ਗ੍ਰਿਫਤਾਰ ਕਰ ਲਿਆ ਤੇ ਜੇਲ੍ਹ 'ਚ ਪਾ ਦਿੱਤਾ। ਜੇਲ੍ਹ 'ਚ ਜਾਂਦਿਆਂ ਹੀ ਇੱਕ ਗੱਲ ਕਹਿਤੀ ਵੀ ਮੇਰੀ ਜ਼ਮਾਨਤ ਨਹੀਂ ਜੇ ਕਰਾਉਣੀ, ਮੈਂ ਕੋਈ ਗੁਨਾਹ ਨਹੀਂ ਕੀਤਾ, ਕਤਲ ਨਹੀਂ ਕੀਤਾ, ਮੈਂ ਡਰੱਗ ਨਹੀਂ ਜੇ ਵੇਚੀ, ਮੈਂ ਮਾਈਨਿੰਗਸ ਦਾ ਪੈਸਾ ਨਹੀਂ ਜੇ ਖਾਧਾ। ਇਸ ਕਰਕੇ ਪਹਿਲੀ ਵਾਰ ਹੈ ਕਿ ਜੇਲ੍ਹ 'ਚ ਬਾਹਰ ਆਉਣ ਤੋਂ ਬਾਅਦ ਮੇਰੇ ਨਾਲ ਅੱਜ ਗੱਲਬਾਤ ਕਰਨ ਦੇ ਲਈ ਸੱਦਾ ਦਿੱਤਾ ਹੈ ਸਤਿਕਾਰਯੋਗ ਮਾਲਵਿੰਦਰ ਸਿੰਘ ਮਾਲੀ ਹੁਣਾਂ ਨੂੰ। ਮਾਲੀ ਸਾਹਿਬ, Dillan Di Saanjh ਦੇ ਵਿੱਚ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ ਤੁਹਾਡਾ।
ਸ਼ੁਕਰੀਆ ਕੁਲਦੀਪ ਸਿੰਘ ਜੀ, ਸਤਿ ਸ੍ਰੀ ਅਕਾਲ ਤੁਹਾਨੂੰ ਤੇ ਸਾਡੇ ਸਾਰੇ ਸਰੋਤਿਆਂ ਨੂੰ।
ਮੈਂ ਖੈਰ ਬਹੁਤਾ ਉਧਰਲੇ ਪਾਸੇ ਵਿਸਤਾਰ 'ਚ ਨਾ ਜਾਵਾਂ, ਤੁਹਾਡਾ ਜਿੰਨਾ ਕੁ ਸਮਾਂ ਜੇਲ੍ਹ ਦੇ ਵਿੱਚ ਰਿਹਾ ਹੈ, ਬਾਹਰ ਆਉਣ ਤੋਂ ਬਾਅਦ ਉਸ ਕੇਸ ਦਾ ਕੋਈ ਅਜੇ ਫੈਸਲਾ ਹੋਇਆ ਕਿ ਅਜੇ ਲੰਮਾ ਸਮਾਂ ਚੱਲੂਗਾ ਜੀ?
ਉਹ ਕੇਸ ਦਾ ਹਾਲੇ ਫੈਸਲਾ ਨਹੀਂ ਹੋਇਆ ਜੀ। ਤੇ ਜਿਵੇਂ ਤੁਸੀਂ ਦੱਸਿਆ, ਮੈਂ ਐਲਾਨ ਕੀਤਾ ਸੀ ਕਿ ਮੈਂ ਜ਼ਮਾਨਤ ਨਹੀਂ ਕਰਾਉਣੀ। ਬੜਾ ਦਬਾਅ ਪਾਉਂਦੇ ਰਹੇ ਐਸਐਸਪੀ ਪਟਿਆਲਾ ਵੀ, ਕਿਉਂਕਿ ਉੱਥੇ ਜੇਲ੍ਹ ਮੂਹਰੇ ਡਾਕਟਰ ਗਰਗ ਦੀ ਅਗਵਾਈ 'ਚ ਧਰਨਾ ਲੱਗਿਆ, ਜੇਲ੍ਹ ਸੁਪਰਡੈਂਟ ਵੀ, ਈਵਨ ਜੱਜ ਸੀ ਮੋਹਾਲੀ ਵਾਲੀ ਨੇਹਾ ਜਿੰਦਲ, ਉਹ ਵੀ ਮੇਰੇ ਭਰਾ ਨੂੰ ਰਣਜੀਤ ਸਿੰਘ ਨੂੰ ਕਹਿੰਦੀ ਰਹੀ ਵੀ ਉਹਨੂੰ ਕਹੋ ਜ਼ਮਾਨਤ ਤਾਂ ਅਪਲਾਈ ਕਰੇ, ਮੈਂ 5 ਮਿੰਟ 'ਚ ਜ਼ਮਾਨਤ ਕਰਾਉਣੀ ਆ। ਉਹ ਕਹਿੰਦਾ ਜੀ ਉਹਨਾਂ ਨੇ ਨਹੀਂ ਕਰਾਉਣੀ। ਫਿਰ ਸਾਡੇ ਉੱਘੇ ਵਕੀਲ ਨੇ ਜੀ RS Cheema ਸਾਹਿਬ, ਉਹਨਾਂ ਨੇ ਕੇਸ ਆਪਣੇ ਹੱਥ 'ਚ ਲਿਆ, ਕੁਐਸ਼ਿੰਗ ਦੀ ਉਹਨਾਂ ਨੇ ਰਿਟ ਪਾਈ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ।
ਜੀ।
ਪਹਿਲੀ ਸੁਣਵਾਈ ਵੇਲੇ ਮਤਲਬ ਜੱਜ ਨੇ ਇਹਨਾਂ ਨੂੰ ਨੋਟਿਸ ਜਾਰੀ ਕਰਤਾ ਦੂਜੀਆਂ ਧਿਰਾਂ ਨੂੰ, ਤੇ ਅਦਾਲਤ ਨੂੰ ਹਾਈ ਕੋਰਟ ਨੇ ਹੁਕਮ ਦਿੱਤਾ ਵੀ ਉਹਨੂੰ ਜ਼ਮਾਨਤ ਦਿਓ। ਫਿਰ ਮੈਂ ਜ਼ਮਾਨਤ ਤੇ ਆ ਗਿਆ ਜੀ। ਤੇ ਪਿਛਲੀ ਆ 24 ਫਰਵਰੀ ਸੀ ਹਾਈ ਕੋਰਟ ਦੇ ਵਿੱਚ, 24 ਜਨਵਰੀ ਸੀ ਹਾਈ ਕੋਰਟ ਦੇ ਵਿੱਚ ਤੇ ਹੁਣ ਉਹਨਾਂ ਨੇ ਪਾਤੀ 9 ਜੁਲਾਈ।
ਜੀ, ਅੱਛਾ ਜੀ।
ਤੇ ਮੋਹਾਲੀ ਕੋਰਟ ਨੇ 29 ਜੁਲਾਈ ਪਾਤੀ ਜੀ ਤਰੀਕ। ਬਸ ਉਹ ਹੁੰਦਾ ਵੀ ਬੰਦੇ ਨੂੰ ਇੱਕ ਲਪੇਟੇ 'ਚ ਲੈ ਰੱਖੋ, ਹੋਰ ਤਾਂ ਇਹ ਚੋਂ ਨਿਕਲਣਾ ਪਾਉਣਾ ਕੀ ਹੈ ਜੀ।
ਓਕੇ, ਚਲੋ ਖੈਰ ਉਹਨਾਂ ਦਾ ਕੰਮ ਇਹ ਹੈ, ਇਕੱਲੇ ਤੁਸੀਂ ਨਹੀਂ ਬਲਕਿ ਜਿਹੜੇ ਸੱਚ ਬੋਲਣ ਵਾਲੇ ਮੀਡੀਆ ਦੇ ਲੋਕ ਨੇ ਉਹਨਾਂ ਨੂੰ ਵੀ ਨਹੀਂ ਬਖਸ਼ਿਆ ਇਹਨਾਂ ਰਜਿੰਦਰ ਸਿੰਘ ਤੱਗੜ, ਜਿਹਨੇ ਸਕੈਂਡਲ ਨੰਗੇ ਕੀਤੇ ਸੀ ਕਿ ਤੁਹਾਡੀਆਂ ਸਰਕਾਰਾਂ ਦੇ ਦੌਰਾਨ ਤੁਹਾਡੀ ਅਫਸਰਸ਼ਾਹੀ ਕੀ ਕਰ ਰਹੀ ਹੈ, ਚੱਕ ਕੇ ਜੇਲ੍ਹ ਦੇ ਵਿੱਚ ਉਹਨੂੰ ਵੀ ਠੋਕ ਦਿੱਤਾ। ਇਹ ਤਾਂ ਕੰਮ ਹੈ ਨਾ, ਇਸੇ ਕਰਕੇ ਮੈਂ ਕਿਹਾ ਵੀ ਜ਼ਕਰੀਏ ਵੇਲੇ ਹੁੰਦਾ ਸੀ, ਨਹੀਂ, ਅੱਜ ਵੀ ਉਹੀ ਕੁਝ ਹੋ ਰਿਹਾ ਜਿਹੜਾ ਬੇਅੰਤੇ ਵੇਲੇ ਹੁੰਦਾ ਸੀ ਤੇ ਜਿਹੜਾ KPS Gill ਵੇਲੇ ਹੁੰਦਾ ਸੀ। ਸਰਕਾਰਾਂ ਤੇ ਨਿਰਭਰ ਕਰਦਾ ਹੈ, ਕਿਉਂਕਿ ਬਦਲਾਵ ਆਇਆ ਹੋਇਆ ਜੀ। ਮਾਲੀ ਸਾਹਿਬ, ਬਦਲਾਵ ਕੈਨੇਡਾ, ਅਮਰੀਕਾ ਤੇ ਨਿਊਜ਼ੀਲੈਂਡ ਵਾਲਿਆਂ ਨੇ ਨਹੀਂ ਲਿਆਂਦਾ, ਪੰਜਾਬ ਵਾਲਿਆਂ ਨੇ ਲਿਆਂਦਾ ਸੀ। ਇਹੀ ਬਦਲਾਵ ਦਿੱਲੀ 3 ਵਾਰੀ ਸੱਤਾ ਦੇਣ ਤੋਂ ਬਾਅਦ ਦਿੱਲੀ ਵਾਲਿਆਂ ਨੇ ਵੀ ਲਿਆਤਾ। ਉਹ ਕਹਿੰਦੇ ਨਹੀਂ, ਬਦਲਾਵ ਚਾਹੀਦਾ, that's it, we are done. ਕਿਵੇਂ ਲੈਂਦੇ ਹੋ? ਸੁਪਰੀਮੋ, ਡਿਪਟੀ ਸੁਪਰੀਮੋ, ਪੰਜ ਵੱਡੇ ਵੱਡੇ ਦਿੱਗਜ। ਆਮ ਆਦਮੀ ਪਾਰਟੀ ਨਹੀਂ ਹਾਰੀ ਦਿੱਲੀ ਦੇ ਵਿੱਚ, ਦਿੱਲੀ ਦੇ ਵੱਡੇ ਲੀਡਰ ਸੀ ਜਿਹੜੇ ਉਹ ਹਾਰ ਗਏ। ਕਿਵੇਂ ਲੈਂਦੇ ਹੋ ਇਹਨੂੰ?
ਪਹਿਲੀ ਗੱਲ ਜਿਹੜੀ ਤੁਸੀਂ ਕੀਤੀ ਆ ਜੀ ਰਜਿੰਦਰ ਸਿੰਘ ਤੱਗੜ ਦੀ, ਉਹ ਖੋਜੀ ਪੱਤਰਕਾਰ ਨੇ ਮੁਲਕ ਦੇ ਵਿੱਚੋਂ ਕਹਿ ਲਓ ਜਾਂ ਪੰਜਾਬ ਦੇ ਵਿੱਚੋਂ ਕਹਿ ਲਓ, ਖੋਜੀ ਪੱਤਰਕਾਰੀ ਦਾ ਭੋਗ ਹੀ ਪਿਆ ਹੋਇਆ।
ਜੀ।
ਕਿਉਂਕਿ ਜਿਹੜਾ ਮੀਡੀਆ ਸੀ, ਜਿਹਨੂੰ ਵਾਚ ਡੌਗ ਕਿਹਾ ਜਾਂਦਾ ਸੀ, ਇਹ ਕਿਹਾ ਜਾਂਦਾ ਸੀ ਵੀ ਜਿਹੜੀ ਸੱਤਾ ਉਹਦੀਆਂ ਤਿੰਨ ਟੰਗਾਂ ਨੇ, ਨਿਆਂਪਾਲਿਕਾ, ਕਾਰਜਪਾਲਿਕਾ, ਵਿਧਾਨਪਾਲਿਕਾ। ਚੌਥੀ ਟੰਗ ਆ ਜਿਹੜੀ ਲੋਕ ਰਾਏ ਆ। ਲੋਕ ਰਾਏ ਬਣਾਉਣ 'ਚ ਮੀਡੀਆ ਦਾ ਬਹੁਤ ਵੱਡਾ ਰੋਲ ਆ ਕਿ ਉਹ ਮੁੱਦੇ ਕਿਵੇਂ ਉਭਾਰਦਾ, ਗੱਲਾਂ ਕਿੰਨੀਆਂ ਦੀਆਂ ਉਭਾਰਦਾ, ਲੋਕ ਰਾਏ ਸਰਕਾਰ ਦੇ ਪੱਖ 'ਚ ਹੁੰਦੀ ਆ ਜਾਂ ਉਲਟ ਹੁੰਦੀ ਆ। ਜੇ ਉਲਟ ਹੁੰਦੀ ਆ ਤਾਂ ਹਿੱਲਣ ਲੱਗ ਜਾਂਦੀ ਆ ਇਹਨਾਂ ਨੇ ਹੁਣ ਇਹ ਕੀਤਾ, ਸੰਕਲਪ ਹੀ ਬਦਲਤਾ ਮੀਡੀਆ ਦਾ, ਵਾਚ ਡੌਗ ਦੀ ਥਾਂ ਮੀਡੀਆ ਨੂੰ ਕਹਿਤਾ ਹੁਣ ਤੂੰ ਆ ਚੌਥਾ ਥੰਮ, ਪੈਟ ਡੌਗ ਬਣਾ ਲਿਆ।
ਜੀ।
ਸੋ ਇਹ ਇਸ ਹਾਲਤ ਦੇ ਵਿੱਚ ਪੱਤਰਕਾਰੀ ਦੇ ਖੇਤਰ 'ਚ ਇਹਨਾਂ ਨੇ ਸੰਘੀਆਂ ਘੁੱਟੀਆਂ ਹੋਈਆਂ ਨੇ ਸਾਰਿਆਂ ਦੀਆਂ। ਜੇ ਕੋਈ ਬੋਲਦਾ ਫਿਰ ਉਹਦੇ ਨਾਲ ਕੀ ਸਲੂਕ ਕੀਤਾ ਜਾਂਦਾ, ਉਹ ਤੁਹਾਡੇ ਸਾਹਮਣੇ ਹੀ ਹੈ ਜੀ। ਦੂਜੀ ਗੱਲ,
ਇਹ ਕਿਤੇ, ਹਾਂਜੀ, ਜਿਹੜੀ ਗੱਲ ਦਿੱਲੀ ਦੀ ਕੀਤੀ ਹੈ ਮੈਂ, ਦਿੱਲੀ ਸਰਕਾਰ ਕੋਲ, ਕੇਜਰੀਵਾਲ ਕੋਲ ਬੀਬੀ ਨਵਨੀਤ ਕੌਰ ਭੁੱਲਰ ਸਾਡੇ ਸਰੀ ਦੀ ਰਹਿਣ ਵਾਲੀ ਹੈ, ਪਤਾ ਨਹੀਂ ਕਿੰਨੇ ਕੁ ਵਾਰੀ ਕਿਹਦੇ ਕਿਹਦੇ ਹਾੜੇ ਕੱਢ ਬੈਠੀ।
ਹਾਂਜੀ ਹਾਂਜੀ,
ਉਹਦੇ ਮਾਤਾ ਜੀ ਚੜ੍ਹਾਈ ਕਰ ਗਏ, ਉਹਨਾਂ ਦੇ ਸੱਸ ਚੜ੍ਹਾਈ ਕਰ ਗਈ, ਪਿਤਾ ਜੀ ਮੰਜੇ ਤੇ ਪਏ ਨੇ, ਆਪਦੀ ਜੌਬ ਚਲੀ ਗਈ, ਕੰਨਾਂ ਤੋਂ ਸੁਣਨੋਂ ਬੰਦ ਹੋ ਗਿਆ ਉਹਨਾਂ ਨੂੰ। ਪਰ ਉਹ ਕਹਿੰਦੇ ਵੀ ਨਹੀਂ, ਮੈਂ ਕੱਟਣੀ ਉਸੇ ਵਿਅਕਤੀ ਨਾਲ ਹੈ ਜਿਹਦੇ ਨਾਲ ਮੈਂ ਵਿਆਹ ਕਰਾਇਆ ਸੀ ਅੱਜ ਤੋਂ 30 ਵਰੇ ਪਹਿਲਾਂ, 3 ਮਹੀਨੇ ਨਾਲ ਰਹੀ। ਉਹਨੇ ਬੜੀਆਂ ਜੋਦੜੀਆਂ ਮਿੰਨਤਾਂ ਤਰਲੇ ਕੀਤੇ ਕਿ ਮੇਰੇ ਘਰ ਵਾਲੇ ਨੂੰ ਕਨਫੈਸ ਕਰਵਾ ਕੇ ਤੁਸੀਂ ਗਲਤ ਪਾਸੇ ਤੁਰਿਆ ਹੋਇਆ, ਪਰ ਹੁਣ ਮੈਡੀਕਲ ਗਰਾਊਂਡ ਦੇ ਉੱਤੇ ਸਜ਼ਾ ਉਹਦੀ ਜਿੰਨੀ ਤੁਸੀਂ ਦਿੱਤੀ ਹੈ ਉਸ ਤੋਂ ਵੱਧ ਦੁੱਗਣੀ ਪੂਰੀ ਕਰ ਬੈਠਾ। ਹੁਣ ਛੱਡਦੇ ਕਿਉਂ ਨਹੀਂ? ਕੇਜਰੀਵਾਲ ਨੇ ਕਿਸੇ ਦੀ ਨਹੀਂ ਸੁਣੀ। ਇਹ ਕਿਤੇ ਬੀਬੀ ਦੀ ਬਦਦੁਆ ਨੂੰ ਲੈ ਬੈਠੀ ਜਾਂ ਦਿੱਲੀ ਦੇ ਲੋਕਾਂ ਨੇ ਸੋਚ ਲਿਆ ਵੀ ਆਹ ਜਿਹੜਾ ਇਮਾਨਦਾਰੀ ਦਾ ਢੋਲ ਵਜਾਉਂਦਾ ਸੀ, ਕਿਉਂਕਿ ਉਸ ਝਾੜੂਆਂ ਦੇ ਤੀਲੇ ਵਾਲੀ ਪਾਰਟੀ ਦਾ ਥੋੜਾ ਚਿਰ ਨਜ਼ਾਰਾ ਮੇਰੇ ਖਿਆਲ ਵਿੱਚੋਂ ਵਿੱਚੋਂ ਅੰਦਰੋਂ ਅੰਦਰੋਂ ਹੀ ਜਦੋਂ ਬਣੀ ਹੈ, ਤੁਸੀਂ ਵੀ ਦੇਖਿਆ ਸੀ। ਕਿਵੇਂ ਲੈ ਰਹੇ ਹੋ ਇਸ ਵੇਲੇ ਜਿਹੜੀ ਸਥਿਤੀ ਬਣੀ ਹੋਈ ਹੈ?
ਦੇਖੋ ਜੀ, ਜਿਹੜਾ ਕੇਜਰੀਵਾਲ ਆ ਨਾ ਜੀ, ਜਦੋਂ ਇਹ ਪਾਰਟੀ ਬਣੀ ਆ ਉਦੋਂ ਉਹਨੇ ਉਹ ਮੁੱਦੇ ਲਿਆਂਦੇ ਜਿਹੜੇ ਲੋਕਾਂ ਨੂੰ ਭਾਵਨਾਤਮਕ ਤੌਰ ਤੇ ਬੜੇ ਛੋਹੰਦੇ ਸੀ, ਪਾਉਂਦੇ ਸੀ।
ਜੀ
ਭ੍ਰਿਸ਼ਟਾਚਾਰ ਵਿਰੋਧੀ ਅੰਦੋਲਨ ਤੋਂ ਜਿਹੜੀ ਪਾਰਟੀ ਪੈਦਾ ਹੋਈ ਆ, ਉਹ ਭ੍ਰਿਸ਼ਟਾਚਾਰ 'ਚ ਗਰਕ ਕੇ ਉਹਦੇ ਨਾਂ ਤੇ ਉਹਦੀ ਮੌਤ ਹੋ ਗਈ ਦਿੱਲੀ ਦੇ ਵਿੱਚ, ਜੇ ਆਪਾਂ ਕਹੀਏ।
ਜੀ।
ਮੁੱਦੇ ਕੀ ਸੀ? ਸੰਖੇਪ 'ਚ ਮੈਂ ਗੱਲ ਕਰਾਂ, ਆਪਣੇ ਲਵੇ ਸਮਾਂ ਵੀ ਘੱਟ ਆ। ਲੋਕਪਾਲ ਬਣਾਇਆ ਜਾਵੇਗਾ ਸ਼ਕਤੀਸ਼ਾਲੀ, ਜਿਹੜਾ ਚਪੜਾਸੀ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਦੀ ਜਾਂਚ ਕਰੂ, ਆਪਦੀ ਉਹਦੇ ਕੋਲੇ ਮਸ਼ੀਨਰੀ ਹੋਊ, ਉਹਦੇ ਫੈਸਲੇ ਮੰਨਣੇ ਪੈਣਗੇ। ਕਿਉਂਕਿ ਏਜੰਸੀਆਂ ਨੂੰ ਸੁਪਰੀਮ ਕੋਰਟ ਨੇ ਪਹਿਲਾਂ ਕਹਿਤਾ ਸੀ ਵੀ ਇਹ ਤਾਂ ਪਿੰਜਰੇ ਦਾ ਤੋਤਾ ਨੇ। ਲੋਕਾਂ ਨੇ ਭਰੋਸਾ ਕੀਤਾ ਯਾਰ ਹਾਂ ਠੀਕ ਆ, ਲੋਕਪਾਲ ਤੋਂ ਬਿਨਾਂ ਇਹ ਜਿਹੜੀ ਅਫਸਰਸ਼ਾਹੀ, ਸਿਆਸਤਦਾਨ, ਮਾਇਆਧਾਰੀ ਰਲ ਗਏ, ਇਹਨਾਂ ਨੂੰ ਰੋਕਿਆ ਨਹੀਂ ਜਾ ਸਕਦਾ।
ਜੀ।
ਦੂਜਾ ਉਹਨੇ ਨੁਕਤਾ ਲਿਆਂਦਾ, ਸਭ ਤੋਂ ਵੱਡੀ ਸਮੱਸਿਆ ਇਹ ਆ ਫੰਡਾਂ 'ਚ ਪਾਰਦਰਸ਼ਤਾ। ਪੈਸੇ ਵਾਲੇ ਪੈਸੇ ਦਿੰਦੇ ਨੇ 2 ਨੰਬਰ ਦੇ ਵਿੱਚ, ਕਿਤੇ ਉਹ ਸ਼ੋਅ ਨਹੀਂ ਹੁੰਦੇ। ਮੁੜ ਕੇ ਸਰਕਾਰ ਇਹੋ ਜਿਹੇ ਫੈਸਲੇ ਕਰਦੀ ਆ ਵੀ ਕਰੋੜਾਂ ਉਹਨਾਂ ਨੇ ਚੰਦੇ 'ਚ ਦਿੱਤੇ ਹੁੰਦੇ ਨੇ, ਅਰਬਾਂ ਦਾ ਉਹਨਾਂ ਨੂੰ ਫਾਇਦਾ ਕਰਦੀ ਆ। 5-5 ਰੁਪਏ ਦਾ ਹਿਸਾਬ ਵੈਬਸਾਈਟ ਤੇ ਪਾਇਆ ਜਾਊ।
ਤੀਜਾ ਸਵਾਲ ਉਹਨੇ ਉਭਾਰਿਆ ਕਿ ਲੋਕ ਆ ਜਿਹੜੇ ਨਿਹੱਥੇ ਕਰਤੇ, ਲੋਕਾਂ ਦੀ ਕੋਈ ਸੱਦ ਪੁੱਛ ਨਹੀਂ, ਸਵਰਾਜ ਸੱਤਾ 'ਚ ਫੈਸਲੇ ਲੈਣ ਲਈ ਲੋਕਾਂ ਦੀ ਭਾਗੀਦਾਰੀ ਆ ਜਿਹੜੀ ਉਹ ਸੁਨਿਸ਼ਚਿਤ ਕੀਤੀ ਜਾਊਗੀ।
ਜੀ।
ਪਾਰਟੀ ਦੇ ਅੰਦਰ ਹਾਈ ਕਮਾਂਡ ਕਲਚਰ ਖਤਮ ਕੀਤਾ ਜਾਊ, ਜੇ ਅੰਦਰ ਮਤਭੇਦ ਹੁੰਦੇ ਆ ਤਾਂ ਪਾਰਟੀ ਦਾ ਅੰਦਰੂਨੀ ਲੋਕਪਾਲ ਬਣੂਗਾ। ਐਡਮਿਰਲ ਰਾਮਦਾਸ ਉਹਦਾ ਬਣਾਇਆ, ਲੋਕਪਾਲ ਦਾ ਭੋਗ ਪਾਤਾ, ਫੰਡਾਂ 'ਚ ਪਾਰਦਰਸ਼ਤਾ ਦਾ ਭੋਗ ਪਾਤਾ। ਐਡਮਿਰਲ ਰਾਮਦਾਸ ਜਦੋਂ ਰੌਲਾ ਉੱਠਿਆ, ਜਦੋਂ ਆਪਣੇ ਭੂਸ਼ਣ ਹੋਰੀ ਜੋਗਿੰਦਰ ਯਾਦਵ ਹੋਰਾਂ ਦੇ ਮਤਭੇਦ ਉੱਭਰੇ, ਉਹਦਾ ਭੋਗ ਪਾਤਾ। ਜਿਹੜਾ ਸਵਰਾਜ ਸੀ ਉਹਦਾ ਭੋਗ ਪਾਤਾ। ਕੋਸ਼ਿਸ਼ ਕੀਤੀ ਉਦੋਂ ਪਹਿਲਾਂ ਥੋੜ੍ਹੀ ਜਿਹੀ ਵੀ ਲੋਕਾਂ ਦੀ ਰਾਏ ਲਵਾਂਗੇ ਜੀ, ਲੋਕ ਜਿਵੇਂ ਕਹਿਣਗੇ। ਪੰਜਾਬ ਦੇ ਵਿੱਚ ਵੀ ਟਿਕਟਾਂ ਦੇਣ ਵੇਲੇ ਹਲਕਿਆਂ ਦੇ ਵਲੰਟੀਅਰਾਂ ਨੇ ਮੀਟਿੰਗਾਂ ਕੀਤੀਆਂ, ਮੀਟਿੰਗਾਂ ਦੀ ਰਾਏ ਹੋਰ ਸੀ, ਟਿਕਟਾਂ ਹੋਰਾਂ ਨੂੰ ਦਿੱਤੀਆਂ। ਇਹਦੇ ਨਾਲ ਤਿੰਨ ਚਾਰ ਮੁੱਦੇ ਨੇ ਹੋਰ ਉਭਾਰੇ। एमएलए के पास लाल बत्ती नहीं होना चाहिए, उसके पास रहने के लिए एक कमरा होना चाहिए, उसके लिए सिक्योरिटी नहीं चाहिए, सिक्योरिटी लोगों के लिए चाहिए, उसके पास अख्तियारी कोटा नहीं होना चाहिए, डिस्क्रिशनरी फंड नहीं होना चाहिए।
ਓਕੇ।
ਸਾਰੇ ਮਾਮਲੇ ਤੁਸੀਂ ਦੇਖ ਲਓ, ਨੀਲੀ ਵੈਗਨਾਰ ਤੋਂ ਸ਼ੀਸ਼ ਮਹਿਲ 'ਚ ਪਹੁੰਚ ਗਿਆ। ਫੰਡਾਂ ਦਾ ਹਿਸਾਬ ਕਿਤਾਬ ਕਿਸੇ ਨੂੰ ਪਤਾ ਹੀ ਨਹੀਂ। ਐਮਐਲਏ ਦਾ ਦਿੱਲੀ 'ਚ ਅਖਤਿਆਰੀ ਕੋਟਾ 15 ਕਰੋੜ ਕਰਤਾ। ਸਿਕਿਉਰਿਟੀ ਜ਼ੈਡ ਦਿੱਲੀ ਦੀ ਵੀ ਆ, ਨਾਲ ਪੰਜਾਬ ਦੀ ਵੀ ਆ। ਭਗਵੰਤ ਮਾਨ ਜਿਹੜਾ ਕਹਿੰਦਾ ਸੀ ਨਾ ਉੱਤੇ ਸਟੇਜ ਤੇ ਖੜ ਕੇ ਟੂ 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 ਟੂ, ਕਹਿੰਦਾ ਜਿੱਡਾ ਵੱਡਾ ਹੂਟਰ ਵੱਜਦਾ ਓਡਾ ਵੱਡਾ ਚੋਰ ਹੁੰਦਾ ਵਿੱਚ ਬੈਠਾ। ਜੇ ਤੁਹਾਨੂੰ ਲੋਕਾਂ ਤੋਂ ਡਰ ਲੱਗਦਾ ਮੁਰਗੀ ਖਾਨੇ ਖੋਲ ਲਓ। ਸਾਰੇ ਮੁੱਦਿਆਂ ਨੂੰ ਬੇਦਾਵਾ ਦਿੱਤਾ। ਦਿੱਲੀ 'ਚ ਤਾਂ ਬਹਾਨਾ ਸੀ ਵੀ ਸਾਡੇ ਕੋਲੇ ਸ਼ਕਤੀ ਨਹੀਂ, ਉੱਥੇ ਇੱਟ ਖੜੱਕਾ ਕਰਕੇ ਜਿਹੜੀ ਹੈਗੀ ਸੀ ਮਾੜੀ ਮੋਟੀ ਸ਼ਕਤੀ ਉਹ ਵੀ ਖੁਹਾ ਲਈ। ਅੰਦੋਲਨ ਕਰਨ ਦੀ ਥਾਂ ਅਦਾਲਤਾਂ 'ਚ ਗਿਆ, ਅਦਾਲਤਾਂ ਨੇ ਰਾਹਤ ਦਿੱਤੀ, ਲੋਕ ਸਭਾ 'ਚ ਅਗਲਿਆਂ ਨੇ ਬਿੱਲ ਪਾਸ ਕਰਾ ਲਏ। ਐਲਜੀ ਹੀ ਸਰਕਾਰ ਹੈ। ਇਸ ਹਾਲਤ ਦੇ ਵਿੱਚ ਹੁਣ ਤੁਸੀਂ ਇਹ ਵੇਖ ਲਓ ਵੀ ਇਹਨਾਂ ਦੀਆਂ ਪੁਰਾਣੀਆਂ ਵੀਡੀਓ ਚਲਾ ਦਿਓ, ਤੁਹਾਨੂੰ ਲੱਗੂ ਵੀ ਇਹ ਆਪਦੇ ਖਿਲਾਫ ਹੀ ਬੋਲ ਰਹੇ ਨੇ।
ਜੀ।
ਸੋ ਇਸ ਕਰਕੇ ਕੁਲਦੀਪ ਸਿੰਘ ਜੀ, ਇਹ ਲੋਕਾਂ ਦੇ ਮਨਾਂ ਤੋਂ ਲਹਿ ਗਏ। ਲੋਕਾਂ ਨੂੰ ਪਤਾ ਲੱਗ ਗਿਆ ਛਲੇਡਾ ਸਰਕਾਰ ਆ, ਧੋਖੇਬਾਜ਼ ਸਰਕਾਰ ਆ। ਪੰਜਾਬ ਦੇ ਵਿੱਚ 300 ਯੂਨਿਟ ਇੱਕ ਮਹੀਨੇ ਦਾ ਫ੍ਰੀ ਦੇਣ ਤੋਂ ਬਿਨਾਂ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਜਿਹੜੇ ਕਹਿੰਦੇ ਸੀ ਧਰਨੇ ਨਹੀਂ ਦਿਸਣਗੇ, ਕੱਚਿਆਂ ਨੂੰ ਪੱਕੇ ਕਰਾਂਗੇ, ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਮੁਲਾਜ਼ਮਾਂ ਦੇ ਭੱਤੇ ਦੇਵਾਂਗੇ, ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ ਹੁੰਦਾ। ਜੇ ਖਾਲੀ ਹੁੰਦਾ ਫਿਰ ਇਹਨੂੰ ਖਜ਼ਾਨਾ ਕਿਉਂ ਕਹਿੰਦੇ, ਪੀਪਾ ਕਹੋ। ਹਨੂਮਾਨ ਦੀ ਪੂੰਛ ਵਾਂਗੂ ਕਰਜ਼ਾ ਵੱਧ ਰਿਹਾ ਪੰਜਾਬ ਦੇ ਵਿੱਚ। ਦਿੱਲੀ ਦੇ ਵਿੱਚ ਜਿਹੜਾ ਬੰਦਾ ਇਹ ਕਹਿੰਦਾ ਸੀ ਵੀ ਇੱਕ ਵਾਰ ਮੈਨੂੰ ਸਰਕਾਰ ਬਣਾਉਣ ਦਾ ਮੌਕਾ ਦਿਓ, ਦੂਜੀ ਵਾਰ ਮੈਂ ਇਹ ਕਹੂੰ ਮੇਰੇ ਕੰਮਾਂ ਤੇ ਮੈਨੂੰ ਵੋਟ ਪਾਓ, ਤੇ ਐਤਕੀ ਇਹ ਕਹਿਣ ਜੋਗਰਾ ਵੀ ਹੈ ਨਹੀਂ ਸੀ ਵੀ ਮੇਰੇ ਕੰਮਾਂ ਤੇ ਵੋਟ ਪਾਓ, ਕਿਉਂਕਿ ਤਿੰਨ ਵੱਡੇ ਕੰਮ ਕਹੇ ਸੀ ਇਹਨੇ।
ਨਹੀਂ, ਕੰਮਾਂ ਤੇ ਹੀ ਵੋਟ ਪਾਈ ਹੈ। ਨਹੀਂ ਮਾਲੀ ਸਾਹਿਬ, ਕੰਮਾਂ ਤੇ ਹੀ ਵੋਟ ਪਾਈ ਹੈ।
ਇੱਕ ਤਾਂ ਕਹੇ ਸੀ ਕੂੜੇ ਦੇ,
ਜਿਹੜੇ ਵਾਅਦੇ ਕੀਤੇ ਸੀ ਲੋਕਾਂ ਨਾਲ ਪੂਰੇ ਹੋਏ ਨਹੀਂ।
ਹਾਂਜੀ
ਆ ਬੀਬੀਆਂ ਨੂੰ ਕਹਿੰਦਾ ਸੀ ਇੱਧਰ 1100 ਤਾਂ ਦੇਣਾ ਸੀ ਪੰਜਾਬ ਦੇ ਵਿੱਚ, ਇੱਥੇ ਕਹਿੰਦਾ ਮੈਂ 2100 ਦਊਂ। ਲੋਕਾਂ ਨੇ ਕੰਮ ਦੇਖ ਕੇ ਵੋਟ ਪਾਤੀ ਬਸ। ਜਿਹੜਾ ਹਾਲ ਕੂੜੇ ਦਾ ਦਿੱਲੀ ਦੇ ਵਿੱਚ ਹੋਇਆ ਪਿਆ, ਜਿਹੜੀ ਕਰਪਸ਼ਨ ਦਿੱਲੀ ਦੇ ਵਿੱਚ ਵਧੀ ਪਈ ਹੈ, ਉਹਦੇ ਕਰਕੇ ਲੋਕਾਂ ਨੇ ਦੇਖ ਲਿਆ ਕਿ ਤਾਂ ਗੱਲਾਂ ਹੀ ਨੇ, ਸਬਜ਼ਬਾਗ ਹੀ ਦਿਖਾਉਣ ਵਾਲੇ ਨੇ, ਇਸ ਕਰਕੇ ਉਹਨਾਂ ਨੇ ਤੋਰਦਾ ਕਰ ਦਿੱਤਾ।
ਨਹੀਂ ਲੋਕਾਂ ਨੇ
ਹੁਣ ਥੋੜ੍ਹਾ ਜਿਹਾ ਆਈਏ ਪੰਜਾਬ ਵਾਲੇ ਪਾਸੇ। ਇਹ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਹੈ, ਆ ਜਿਹੜੀ 12-13 ਨੂੰ ਕੈਬਨਿਟ ਦੀ ਮੀਟਿੰਗ ਸੀ, ਜਿਹਨੂੰ ਤੁਸੀਂ ਐਲਾਨਵੰਤ ਕਹਿ ਹੋ, ਮਾਨਯੋਗ ਭਗਵੰਤ ਸਿੰਘ ਮਾਨ ਜੀ, ਉਹਨਾਂ ਨੇ ਕੈਬਨਿਟ ਦੀ ਮੀਟਿੰਗ ਕੈਂਸਲ ਕਰਤੀ, ਤੁਰ ਪਿਆ ਦਿੱਲੀ ਵੱਲ ਨੂੰ। ਆ ਹੁਣ ਇੰਨੀਆਂ ਗੱਡੀਆਂ, ਇੰਨੇ MLA, ਅਮਲਾ ਫੈਲਾ, ਇਹ ਤਾਂ ਦਿੱਲੀ ਅੱਧੀ ਭਰ ਜੂ ਇਹਨਾਂ ਨਾਲ ਹੀ। ਇਹਦੇ ਨਾਲ ਸੌਰੂ ਕੀ ਇਹਨਾਂ ਦਾ ਪੰਜਾਬ ਵਾਲਿਆਂ ਦਾ? ਇਹ ਹੁਕਮ ਵਜਾ ਕੇ ਵਾਪਸ ਆ ਜਾਣਗੇ ਜਾਂ ਉਹਨੂੰ ਕਹਿਣਗੇ ਵੀ ਤੂੰ ਲੱਗਦਾ ਕੀ ਆ, ਤੂੰ ਤਾਂ ਸੁਪਰੀਮੋ ਰਿਹਾ ਹੀ ਨਹੀਂ, ਤੈਨੂੰ ਤਾਂ ਲੋਕਾਂ ਨੇ ਨਕਾਰਤਾ, ਅਸੀਂ ਕਿਉਂ ਨਾ ਨਕਾਰ ਦਈਏ?
5 ਮਹੀਨੇ ਬਾਅਦ ਪੰਜਾਬ ਕੈਬਨਿਟ ਦੀ ਮੀਟਿੰਗ ਹੋਣੀ ਸੀ, ਜਿਹਦੇ ਵਿੱਚ 150 ਏਜੰਡਾ ਪੈਂਡਿੰਗ ਆ।
ਅੱਛਾ
50 ਏਜੰਡੇ ਨੇ ਕੈਦੀਆਂ ਦੀਆਂ ਸਜ਼ਾਵਾਂ ਮਾਫ ਕਰਨ ਵਾਲੇ ਨੇ, 100 ਨੇ ਜਿਹੜੇ ਉਹ ਵੱਖ-ਵੱਖ ਵਿਭਾਗਾਂ ਦੇ ਏਜੰਡੇ ਨੇ। 10 ਤਰੀਕ ਨੂੰ ਉਹ ਮੀਟਿੰਗ ਸੱਦੀ ਸੀ, ਉਹ ਮੁਲਤਵੀ ਕਰਤੀ। ਅੱਜ 11 ਨੂੰ ਸਵੇਰੇ ਚਾਹ ਤੇ ਪਕੌੜੇ ਖਵਾਉਣੇ ਆ ਇਹਨਾਂ ਨੂੰ ਕੇਜਰੀਵਾਲ ਨੇ। ਕੇਜਰੀਵਾਲ ਦਾ ਤਰੀਕਾ ਇੱਕ, ਤੁਸੀਂ ਦੇਖੋ ਪੰਜਾਬ 'ਚ ਜਦੋਂ ਨਵੀਂ ਸਰਕਾਰ ਬਣੀ ਆ, MLA ਦੀ ਮੀਟਿੰਗ ਕੀਤੀ, ਵੀਡੀਓ ਕਾਨਫਰੰਸਿੰਗ ਤੇ ਮੀਟਿੰਗ ਕੀਤੀ ਤੇ ਉਹਨਾਂ ਨੂੰ ਦਬਕੇ ਮਾਰੇ ਪੂਰੇ, ਖਬਰਦਾਰ ਜੇ ਕਿਤੇ ਹੱਥ ਕਿਤੇ ਵਿਭਾਗ 'ਚ ਨਜਾਇਜ਼ ਦਾਖਲ ਦਿੱਤਾ, ਆਹ ਕੀਤਾ, ਜੇ ਕੀਤਾ, ਉਹ ਕੀਤਾ। ਉਸ ਤੋਂ ਬਾਅਦ 7 ਰਾਜ ਸਭਾ ਸੀਟਾਂ ਲੁੱਟ ਕੇ ਲੈ ਗਿਆ ਪੰਜਾਬ ਦੀਆਂ। ਰਾਜ ਸਭਾ ਸੀਟਾਂ ਦਾ ਪੋਲ ਸਾਹਮਣੇ ਆ ਰਿਹਾ ਵੀ ਫਲਾਣੇ ਨੇ 85 ਲੱਖ ਦਿੱਤਾ, ਫਲਾਣੇ ਨੇ 56 ਲੱਖ ਦਿੱਤਾ ਉਹਦੇ ਮੁੰਡੇ ਨੂੰ ਬਾਹਰ ਭੇਜਣ ਲਈ। ਬਾਕੀਆਂ ਦਾ ਹਾਲੇ ਸਾਹਮਣੇ ਨਹੀਂ ਆਇਆ। ਸਾਰਿਆਂ ਦੀਆਂ ਕੋਠੀਆਂ ਨੇ ਜਿਹੜੀਆਂ ਬਲਵੀਰ ਸਿੰਘ ਸੀਚੇਵਾਲ ਕਰਦੇ ਨੇ, ਕੁਛ ਨਾ ਕੁਛ ਬੋਲਦੇ ਨੇ, ਸਾਰਿਆਂ ਦੀਆਂ ਕੋਠੀਆਂ ਤੇ ਕਬਜ਼ਾ ਕਰ ਲਿਆ ਸੀ ਦਿੱਲੀ, ਉਮਰ ਭਰ ਦੀਆਂ ਉਹਨਾਂ ਨੂੰ ਪੈਨਸ਼ਨਾਂ ਤੇ ਸਹੂਲਤਾਂ ਦਵਾਤੀਆਂ।
ਅੱਛਾ
ਹੁਣ ਕੀ ਆ ਜਿਹੜੀ ਦਿੱਲੀ ਮੀਟਿੰਗ ਸੱਦੀ ਆ, ਇਹ ਵੀ ਇੱਕ ਮਾਨਸਿਕ ਤੌਰ ਤੇ ਦਾਬਾ ਪਾਉਣ ਲਈ ਆ ਵੀ ਚੰਡੀਗੜ੍ਹ ਮੀਟਿੰਗ ਕਿਉਂ ਨਹੀਂ ਪੰਜਾਬ ਦੇ ਵਿਧਾਇਕ ਦਲ ਦੀ।
ਜੀ ਜੀ,
ਪਾਰਟੀ ਸੁਪਰੀਮੋ ਜਾਂ ਪਾਰਟੀ ਅਬਜ਼ਰਵਰ ਕਹਿ ਲੋ, ਪ੍ਰਭਾਰੀ ਤਾਂ ਹੁਣੇ ਸ਼ਬਦ ਆਇਆ, ਪਹਿਲਾਂ ਹੈ ਨਹੀਂ ਸੀ।
ਹੂੰ ਹੂੰ
ਉਹ ਆਉਂਦੇ ਨੇ, ਮੀਟਿੰਗਾਂ ਹੁੰਦੀਆਂ ਨੇ ਪੰਜਾਬ 'ਚ।
ਹੁਣ ਤਾਂ 94 MLA ਹੋ ਗਏ, ਇਹ ਉੱਥੇ ਜਾਣਗੇ, ਗੱਡੀਆਂ ਜਾਣਗੀਆਂ, ਸਵੇਰੇ ਮੀਟਿੰਗਾਂ, ਕਈ ਕੱਲ ਰਾਤ ਗਏ ਹੋਣੇ, ਕਈ ਅੱਜ ਸਵੇਰੇ ਜਾਣਗੇ, ਕਈ ਫਿਰ ਉੱਥੇ ਰਹਿਣਗੇ। ਸਿਰਫ ਉਹਨਾਂ ਤੇ ਮਾਨਸਿਕ ਤੌਰ ਤੇ ਦਾਬਾ ਬਣਾਉਣ ਲਈ ਆ। ਇਹ ਵੀ ਇੱਕ ਮਾਨਸਿਕ ਗੱਲ ਹੁੰਦੀ ਆ ਵੀ ਤੇਰੇ ਘਰੇ ਆਉਣ ਦੀ ਥਾਂ, ਉੱਥੇ ਆਉਣ ਦੀ ਥਾਂ ਆਓ ਮੇਰੇ ਕੋਲੇ, ਦਿੱਲੀ ਆਓ ਤੁਸੀਂ। ਇਹਦੇ ਵਿੱਚ ਉਹੀ ਆ ਜਿਹੜਾ ਉਹਦਾ ਟੁੱਟ ਗਿਆ ਨਾ ਜੀ, ਜਿਹੜਾ ਉਹਦਾ ਮਤਲਬ ਦਬਦਬਾ ਸੀ ਜਿਹੜਾ, ਉਹ ਜਿਹੜਾ ਟੁੱਟ ਗਿਆ, ਉਹਨੂੰ ਮੇਨਟੇਨ ਕਰਨ ਲਈ ਆ, ਉਹਨੂੰ ਦੁਬਾਰੇ ਜਾਰੀ ਰੱਖਣ ਲਈ ਆ, ਕਿਉਂਕਿ ਹੁਣ ਕੋਲੇ ਇਕੱਲਾ ਪੰਜਾਬ ਰਹਿ ਗਿਆ। ਪੰਜਾਬ ਦੇ ਵਿੱਚ ਹਾਲਤ ਇਹ ਆ ਕਿ ਸਾਰੀ ਉਹ ਪਾਰਟੀ ਇੰਨੀ ਨਿਰਾਸ਼ਾ ਦੇ ਆਲਮ ਚ ਆ, ਕਿਉਂਕਿ ਹੁਣ ਤੱਕ ਤਾਂ ਮਤਲਬ ਛੱਡਦੇ ਰਹੇ ਨਾ ਬੁਲਬੁਲੇ, ਦਿੱਲੀ ਜਾ ਕੇ Punjab model, Punjab full state ਆ ਜੀ, ਉੱਥੇ ਅਸੀਂ ਮਾਡਲ ਬਣਾ ਰਹੇ ਹਾਂ।
ਸੋ ਇਹਦਾ ਮਤਲਬ ਹੈ ਜਿਹੜੇ ਪੰਜਾਬ ਦੇ ਮਾਲੀ ਸਾਹਿਬ, ਪੰਜਾਬ ਤੋਂ ਜਿਹੜੇ ਰਾਜ ਸਭਾ ਦੇ ਮੈਂਬਰ ਬਣਾ ਕੇ ਭੇਜੇ ਨੇ, ਉਹਨਾਂ ਤੋਂ ਇਹਦਾ ਮਤਲਬ 85 ਲੱਖ ਰੁਪਏ ਤੱਕ ਦੀ ਰਿਸ਼ਵਤ ਲਈ ਗਈ ਹੈ।
ਪੰਜਾਬ ਦਾ ਕੀ ਜੀ,
ਇਹ ਗੱਲ ਤੁਸੀਂ ਸਹੀ ਕਹਿ ਰਹੇ ਹੋ?
ਇਹ ਤਾਂ ਰਿਕਾਰਡ ਤੇ ਆਈ ਆ ਨਾ ਜੀ। ਇਹ ਤਾਂ ਮਨੀਸ਼ ਸਿਸੋਦੀਆ ਨੇ ਆਪਣੀ ਆਮਦਨ ਦੇ ਵਿੱਚ ਦਿੱਤਾ ਕਿ ਮੈਂ ਕਰਜ਼ਾ ਲਿਆ, ਲਵਲੀ ਵਾਲੇ ਤੋਂ ਇੰਨਾ ਲਿਆ, ਲੁਧਿਆਣੇ ਵਾਲੇ ਤੋਂ ਇੰਨਾ ਲਿਆ। ਇਹ ਤਾਂ ਰਿਕਾਰਡ 'ਚ ਆ। ਆਫ the record ਕੀ ਆ, ਉਹ ਤਾਂ ਹਲੇ ਗੁੱਝਾ ਭੇਤ ਆ।
ਓਕੇ।
ਸੋ ਇਸ ਕਰਕੇ ਜਿਹੜੀ ਆਪਾਂ ਗੱਲ ਕਰ ਰਹੇ ਸੀ ਨਾ ਜੀ, ਪੰਜਾਬ ਦੇ ਵਿੱਚ ਨਿਰਾਸ਼ਾ ਦਾ ਆਲਮ ਆ, ਪੰਜਾਬ ਮਾਡਲ ਕਿਤੇ ਨਹੀਂ ਦਿਖਾਈ ਦਿੰਦਾ। ਇਹਨੇ ਕਿਹਾ ਸੀ ਦਲਿਤ ਡਿਪਟੀ ਸੀਐਮ ਬਣਾਉ, ਤੇ ਸਹੁੰ ਖਾਧੀ ਸੀ ਅੰਮ੍ਰਿਤਸਰ, ਇੱਕ ਇਹੋ ਜਿਹਾ ਮੁੱਖ ਮੰਤਰੀ ਦਿਓ ਜਿਹਤੇ ਖਾਲਸਾ ਪੰਥ ਮਾਣ ਕਰੂ। ਉਹ ਚੋਂ ਨਿਕਲਿਆ ਭਗਵੰਤ ਮਾਨ। ਡਿਪਟੀ ਸੀਐਮ ਦਾ ਨਾਂ ਨਹੀਂ, ਚੇਅਰਮੈਨ ਬੋਰਡਾਂ ਦੇ ਖਾਲੀ ਨੇ, ਅਨੁਸੂਚਿਤ ਜਾਤੀਆਂ ਦਾ ਕਮਿਸ਼ਨ ਆ ਉਹਦਾ ਚੇਅਰਮੈਨ ਨਹੀਂ, ਜਦੋਂ ਤੱਕ ਚੇਅਰਮੈਨ ਨਹੀਂ ਫੈਸਲਾ ਨਹੀਂ ਹੋ ਸਕਦਾ। ਪੰਜਾਬ ਪਬਲਿਕ ਸਰਵਿਸ ਬੋਰਡ ਦਾ ਚੇਅਰਮੈਨ ਨਹੀਂ, 5 ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਨਹੀਂ, ਸਕੂਲ ਆਫ ਐਕਸੀਲੈਂਸ ਕਹਿੰਦੇ ਆ, 856 ਲਗਭਗ 45-48% ਸੈਕੰਡਰੀ ਸਕੂਲਾਂ ਦੇ ਪ੍ਰਿੰਸੀਪਲ ਨਹੀਂ ਹੈਗੇ ਪੰਜਾਬ 'ਚ। ਹਾਲ ਤਾਂ ਇਹ ਹੋਇਆ ਪਿਆ ਜੀ।
ਇਹਦੇ ਵਿੱਚ
ਸੋ ਹੁਣ ਜਿਹੜਾ ਜੀ
ਮਾਲੀ ਸਾਹਿਬ, ਜਿਹੜੀ ਇੰਨੇ ਮਾੜੇ ਹਾਲਾਤ ਪੰਜਾਬ ਸਰਕਾਰ ਦੇ ਹੋਏ ਵੇ ਹੈ, ਤੁਹਾਨੂੰ ਲੱਗਦਾ ਹੈ ਕਿ ਮਾੜਾ ਮੋਟਾ ਮਰਦਾਨਗੀ ਦਿਖਾਉਣਗੇ ਹੁਣ? ਕਿਉਂਕਿ ਦਿੱਲੀ ਦੇ ਲੋਕਾਂ ਨੇ ਤਾਂ ਹਰਾਤਾ ਕਿ ਕੇਜਰੀਵਾਲ ਦੀ ਉਹ ਮੰਨਣਗੇ, ਜਿਵੇਂ ਉਹਦਾ ਹੁਕਮ ਆਏਗਾ ਉਸ ਤਰ੍ਹਾਂ ਹੀ ਚੱਲਣਗੇ। ਪੰਜਾਬ ਦੇ ਲੋਕਾਂ ਨੇ 92 ਐਮਐਲਏ, 94 ਹੋ ਗਏ ਹੁਣ ਤਾਂ, 94 ਐਮਐਲਏ ਪੰਜਾਬ ਦੇ ਲੋਕਾਂ ਨੇ ਜਿਤਾਏ ਨੇ, ਨਾ ਕਿ ਦਿੱਲੀ ਵਾਲਿਆਂ ਨੇ ਜਿਤਾਏ ਨੇ। ਸਰਕਾਰ ਚਲਾ ਰਹੇ ਆ ਦਿੱਲੀ ਵਾਲੇ। ਇਹਦੇ ਵਿੱਚ ਲੱਗਦਾ ਨਹੀਂ ਕੋਈ ਮਾੜਾ ਮੋਟਾ ਜਾਗਦੀ ਜ਼ਮੀਰ ਵਾਲਾ ਕੋਈ ਸਪੀਕਰ ਜਾਂ ਐਮਐਲਏ ਜਾਂ ਕੋਈ ਵਜ਼ੀਰ ਜਾਂ ਮੁੱਖ ਮੰਤਰੀ?
ਦੇਖੋ ਜੀ, ਦੇਖੋ, ਆਮ ਘਰਾਂ ਦੇ ਬੱਚੇ ਅੱਗੇ ਆਉਣ, ਆਪਦੇ ਆਪ ਦੇ ਸੰਕਲਪ ਚੰਗਾ, ਪਰ ਉਹ ਸੂਝਵਾਨ ਵੀ ਹੋਣ, ਸਮਰੱਥਾਵਾਨ ਵੀ ਹੋਣ, ਲੋਕ ਸੇਵਾ ਨੂੰ ਸਮਰਪਿਤ ਵੀ ਹੋਣ। ਇਹ ਹੋਣ ਦੀ ਤਾਂ ਹੁਣ ਤਾਂ ਹਾਲ ਇਹ ਹੋ ਗਿਆ ਕੁਲਦੀਪ ਜੀ, ਉਹ ਘਰਾਚੋਂ ਵਾਲੇ ਉੱਥੇ ਦੋ ਕੋਠੀਆਂ ਪਾ ਰਹੇ ਨੇ, ਉਹ ਮੀਡੀਆ ਐਡਵਾਈਜ਼ਰ ਉੱਥੇ ਕੋਠੀ ਪਾ ਰਿਹਾ, ਉਹ ਫਲਾਨਾ ਜਿਹੜਾ ਮੋਬਾਈਲ ਵੇਚਦਾ ਸੀ ਉਹ 1 ਏਕੜ ਚ ਕੋਠੀ ਪਾ ਰਿਹਾ। ਹੁਣ ਤਾਂ ਹਾਲ ਇਹ ਹੋ ਗਿਆ, ਰਾਮ ਨਾਮ ਕੀ ਲੂਟ ਹੈ, ਲੂਟ ਸਕੇ ਤੋ ਲੂਟ। ਕਿਉਂਕਿ ਇਹਨਾਂ ਦਾ ਕੋਈ ਨਜ਼ਰੀਆ ਨਹੀਂ, ਵਿਚਾਰਧਾਰਾ ਨਹੀਂ, ਅੱਗੇ ਕੋਈ ਉਦੇਸ਼ ਨਹੀਂ। ਮੈਂ ਤਾਂ ਸਪਸ਼ਟ ਕਹਿਣਾ, ਭਗਵੰਤ ਮਾਨ ਦੀ ਅੰਤਮ ਮੰਜ਼ਿਲ ਪਹੁੰਚ ਗਈ। ਉਹਦੇ ਕਿਸੇ ਕੰਮ ਚੋਂ ਇਹ ਨਹੀਂ ਲੱਗਦਾ, ਕਿਸੇ ਐਮਐਲਏ ਦੀ ਗੱਲ ਚੋਂ ਇਹ ਨਹੀਂ ਲੱਗਦਾ, ਲੋਕਾਂ ਨਾਲੋਂ ਬੁਰੀ ਤਰ੍ਹਾਂ ਟੁੱਟੇ ਹੋਏ ਨੇ ਕਿ ਉਹਨਾਂ ਦਾ ਅਗਲੀ ਵਾਰ ਐਮਐਲਏ ਬਣਨ ਦੀ ਲੜਾਈ ਆ ਜਾਂ ਮੁੜ ਕੇ ਆਪਣੀ, ਕਿਉਂਕਿ ਪਾਰਟੀ ਤਾਂ ਇਹਨਾਂ ਨੇ ਖਤਮ ਹੀ ਕਰਤੀ ਨਾ ਜੀ ਪਹਿਲਾਂ, ਪਾਰਟੀ ਤਾਂ ਹੈ ਹੀ ਨਹੀਂ ਕਿਤੇ, ਨਾ ਦਿੱਲੀ 'ਚ ਨਾ ਪੰਜਾਬ 'ਚ।
ਅੱਛਾ
ਸਰਕਾਰ ਆ, ਸਰਕਾਰੀ ਮਸ਼ੀਨਰੀ ਆ, ਉਹਦੇ ਆਸਰੇ ਕੰਮ ਚਲਾ ਰਹੇ ਨੇ, ਜਿਹਾ ਜਿਹਾ ਚਲਾ ਰਹੇ ਨੇ। ਸੋ ਪੰਜਾਬ ਦੇ ਵਿੱਚੋਂ ਠੀਕ ਆ, ਪ੍ਰੋਫੈਸਰ ਪੂਰਨ ਸਿੰਘ ਨੇ ਵੀ ਕਿਹਾ, ਇਹ ਗੱਭਰੂ ਪੰਜਾਬ ਦੇ ਤੈਂ ਨਾ ਮੰਨਣ ਕਿਸੇ ਦੀ, ਹੈ ਜੀ, ਖੜ ਜਾਂਦੇ ਨੇ ਡਾਂਗਾਂ ਉਲਾਰ ਕੇ, ਪਰ ਪਿਆਰ ਨਾਲ ਇਹ ਕਰਨ ਗੁਲਾਮੀ। ਇਹ ਹੁਣ ਦਹਿਸ਼ਤ ਨਾਲ ਗੁਲਾਮੀ ਕਰ ਰਹੇ ਨੇ ਪੰਜਾਬ ਵਾਲੇ। ਇਹਨਾਂ ਦੀ ਉਹ ਸਮਰੱਥਾ ਹੈ ਨਹੀਂ ਕਿ ਨੀਤੀ ਦੇ ਪੱਧਰ ਤੇ, ਸਮਝ ਦੇ ਪੱਧਰ ਤੇ, ਫੈਸਲਾ ਲੈਣ ਦੇ ਪੱਧਰ ਤੇ ਕੋਈ ਇਹੋ ਜਿਹਾ ਫੈਸਲਾ ਲੈ ਸਕਣ। ਦਿੱਲੀੋਂ ਐਲਜੀ ਨੇ ਯੋਗਾ ਟੀਚਰ ਹਟਾ ਤੇ ਸਾਰੇ ਪੰਜਾਬ 'ਚ ਸੀਐਮ ਦੀ ਪਾਠਸ਼ਾਲਾ ਸ਼ੁਰੂ ਕਰ ਲਈ।
ਜੀ।
ਹਰ ਇੱਕ ਐਮਐਲਏ ਮੰਤਰੀ ਦੇ ਮੋਢਿਆਂ ਤੇ ਦੋ ਦੋ ਚਿੱਤਰਗੁਪਤ ਬਿਠਾਏ ਹੋਏ ਨੇ। ਜਿਹੜੇ ਬੰਦੇ ਨੇ ਰਾਜ ਸਭਾ ਮੈਂਬਰ ਸਵਾਤੀ ਮਾਲੀਵਾਲ ਦੀ ਇੱਜ਼ਤ ਲੁੱਟੀ, ਉਹਨੂੰ ਸਰੀਰਕ ਤੌਰ ਤੇ ਘਰ ਬੁਲਾ ਕੇ ਕੁੱਟਿਆ, ਅੱਜ ਉਹ ਬਾਦਸ਼ਾਹ ਬਣਿਆ ਬੈਠਾ ਪੰਜਾਬ 'ਚ, ਡੀ ਫੈਕਟੋ ਮੁੱਖ ਮੰਤਰੀ ਆ, ਜ਼ੈਡ ਸਿਕਿਉਰਿਟੀ ਮਿਲੀ ਹੋਈ ਆ, ਕੋਈ ਜਵਾਬਦੇਹੀ ਨਹੀਂ। ਸਾਰੇ ਹੀ ਪਨ ਮੀਡੀਆ ਜਿਹੜੀ ਉਹ ਦਿੱਲੀ ਵਾਲਿਆਂ ਨਾਲ ਭਰੀ ਹੋਈ ਆ। ਇੱਥੇ ਵਾਲੇ ਤਾਂ OSD ਹਟਾਉਣ ਦੀ ਚੱਲਿਆ ਹੋਇਆ ਨਾ ਕੰਮ, ਧੂਰੀ ਵਾਲਾ ਹਟਾਤਾ ਜੀ, ਮਨਜੀਤ ਸਿੱਧੂ ਹਟਾਤਾ ਜੀ, ਪੰਨੂ ਹਟਾਤਾ ਜੀ। ਸੋ ਮੁਕੰਮਲ ਕਬਜ਼ਾ ਉਹਨਾਂ ਦਾ। ਹਾਂ, ਇਹ ਕਬਜ਼ਾ ਮੈਨੂੰ ਇਹ ਲੱਗਦਾ ਆਪਦੇ ਆਪ ਵੀ ਢਿੱਲਾ ਪੈ ਜੂ, ਕਿਉਂਕਿ ਨੈਤਿਕ ਤੌਰ ਤੇ ਬਹੁਤ ਵੱਡੀ ਹਾਰ ਹੋ ਦਿੱਲੀ ਦੇ ਵਿੱਚ।
ਸੋ ਇਹਦਾ ਮਤਲਬ ਹੈ ਵੀ ਆਖਰੀ ਪਾਰੀ ਹੈ ਇਹਨਾਂ ਦੀ। ਜਾਂਦੇ ਜਾਂਦੇ 2-3 ਮਿੰਟ ਨੇ, ਸਿਰਫ 2-3 ਮਿੰਟਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਤਾਂ ਇਹਨਾਂ ਨੇ ਸ਼ਹੀਦ ਕਰਤਾ, ਬਾਕੀ ਰਹਿ ਗਿਆ ਗਿਆਨੀ ਰਘਬੀਰ ਸਿੰਘ। ਮੈਨੂੰ ਲੱਗਦਾ ਇੰਗਲੈਂਡ ਚੋਂ ਲਿਫਾਫੇ ਲਫੂਫੇ ਲੈ ਕੇ ਅੱਜ ਕੱਲ੍ਹ ਚ ਆਜੂ ਉਹ ਵੀ, ਕਿ ਉਹ ਕੱਦੂ ਬੀਜੇ ਹੋਏ ਸੀ, ਕੱਦੂਆਂ ਨੂੰ ਪਾਣੀ ਦੇਣ ਗਿਆ ਸੀ, ਵਾਪਸੀ ਆਏ ਤੇ ਤੁਹਾਨੂੰ ਕੀ ਲੱਗਦਾ ਇਹਨੂੰ ਵੀ ਸ਼ਹੀਦ ਕਰਨਗੇ ਜਾਂ ਖੁਦਕੁਸ਼ੀ ਹੋਏਗੀ? ਕਿਵੇਂ ਲੱਗਦਾ ਤੁਹਾਨੂੰ?
ਦੇਖੋ ਜੀ, ਅਗਲਾ ਨੰਬਰ ਗਿਆਨੀ ਰਘਵੀਰ ਸਿੰਘ ਦਾ।
ਹੂੰ ਹੂੰ
ਇਹ ਫੈਸਲਾ ਉਹਨੇ ਕਰਨਾ ਵੀ ਉਹਨੇ ਖੁਦਕੁਸ਼ੀ ਕਰਨੀ ਹੈ ਜਾਂ ਸ਼ਹੀਦ ਹੋਣਾ। ਜੋ ਉਹਨੇ ਆਪਣੇ ਪੰਜਾਬੀ 'ਚ ਕਹਿੰਦੇ ਨੇ, ਵਚਨ ਕਰੇ ਖਿਸਕ ਜਾਏ ਸੋ ਨਰ ਕੱਚਾ।
ਹੂੰ ਹੂੰ
ਉਹਨੇ ਅਕਾਲ ਤਖਤ ਦਾ ਜਥੇਦਾਰ ਹੁੰਦੇ ਹੋਏ ਵਚਨ ਕੀਤੇ ਹੋਏ ਨੇ।
ਸ਼੍ਰੋਮਣੀ ਕਮੇਟੀ ਨੂੰ ਕੋਈ ਹੱਕ ਨਹੀਂ ਇਹ ਜਾਂਚ ਕਰਨ ਦਾ। ਮੈਂ ਕਿਹਾ ਸੀ ਸਾਡੇ ਕੋਲੇ ਭੇਜੋ, ਜਾਂਚ ਦੀ ਕੋਈ ਲੋੜ ਨਹੀਂ, ਮਾਮਲਾ ਖਤਮ ਹੋ ਗਿਆ। 7 ਮੈਂਬਰੀ ਕਮੇਟੀ ਕਾਇਮ ਰਹੂ। ਤੇ 11 ਤਰੀਕ ਨੂੰ ਜਿਹੜੀ ਭੁੰਦੜ ਨਾਲ ਮੀਟਿੰਗ ਸੱਦੀ ਸੀ ਉਹ ਪੋਸਟਪੋਨ ਕਰਤੀ। 7 ਮੈਂਬਰੀ ਕਮੇਟੀ ਦਾ ਕੀ ਬਣੂ? ਗਿਆਨੀ ਹਰਪ੍ਰੀਤ ਸਿੰਘ ਅੱਜ ਖਾਲਸਾ ਪੰਥ ਦੀਆਂ ਨਜ਼ਰਾਂ 'ਚ ਬਹੁਤ ਵੱਡਾ ਮਾਣ ਸਤਿਕਾਰ ਖੱਟ ਗਏ।
ਹੂੰ
ਉਹਨਾਂ ਨੇ ਵੀ ਕਿਹਾ ਅਕਾਲ ਪੁਰਖ ਜੋ ਕਰਦਾ ਚੰਗੇ ਲਈ ਹੀ ਕਰਦਾ। ਮੈਂ ਮਹਿਸੂਸ ਕਰਦਾ ਇਹ ਵੀ ਮੇਰੇ ਭਲੇ ਲਈ ਉਹ ਕੀਤਾ। ਇਹ ਚਾਹੁੰਦੇ ਨੇ ਵੀ ਗਿਆਨੀ ਹਰਪ੍ਰੀਤ ਸਿੰਘ ਸਿਆਸਤ 'ਚ ਆ ਜੇ, ਸਾਡੇ ਪਾਲੇ 'ਚ ਆ ਕੇ ਲੜਾਈ ਲੜੇ। ਗਿਆਨੀ ਹਰਪ੍ਰੀਤ ਸਿੰਘ ਨੇ ਜਿੰਨੀ ਮੇਰੀ ਉਹਨਾਂ ਨਾਲ ਵਾਰਤਾਲਾਪ ਹੋਈ ਆ, ਜਿੰਨਾ ਕੁ ਮੈਂ ਉਹਨਾਂ ਨੂੰ ਸਮਝਿਆ, ਉਹਨਾਂ ਨੇ ਫੈਸਲਾ ਕੀਤਾ ਕਿ ਮੇਰਾ ਜਿਹੜਾ ਖੇਤਰ ਆ, ਤਖਤਾਂ ਦੇ ਸੰਕਲਪ ਜਿਹੜਾ ਉੱਭਰਿਆ, ਇਹਦੀ ਰਾਖੀ ਕਰਨੀ, ਇਹਦੀ ਪ੍ਰਚਾਰਨਾ, ਤੇ ਮੈਂ ਇਸੇ ਦਿਸ਼ਾ ਦੇ ਵਿੱਚ ਅੱਗੇ ਵਧੂੰਗਾ।
ਹੂੰ
ਆਉਣ ਵਾਲੇ ਸਮੇਂ ਕੀ ਹੁੰਦਾ, ਕਈ ਬੰਦੇ ਕਹਿੰਦੇ ਨੇ ਹਾਈ ਕੋਰਟ ਜਾਓ। ਹਾਈ ਕੋਰਟ ਜਾਣ ਦਾ ਮਸਲਾ ਤਾਂ ਇਹ ਹੈ ਫਿਰ ਪੰਥ ਦੇ ਵਿਹੜੇ ਤੋਂ ਬਾਹਰ ਹਾਈ ਕੋਰਟ 'ਚ ਸੁੱਟ ਦਿਓ। ਹਾਈ ਕੋਰਟ ਮੰਨ ਲਓ ਉਹਨਾਂ ਨੂੰ ਬਹਾਲ ਵੀ ਕਰਦੇ, ਇਹਦੇ ਨਾਲ ਫੇਰ ਗਾਹਾਂ ਵੱਡੇ ਪੰਗੇ ਜੁੜੇ ਹੋਏ ਨੇ, ਕਿਉਂਕਿ ਸ਼੍ਰੋਮਣੀ ਕਮੇਟੀ ਨੇ ਫੈਸਲਾ ਕੀਤਾ ਹੋਇਆ ਹੈ ਸਾਡੇ ਤਨਖਾਹਦਾਰ ਮੁਲਾਜ਼ਮ ਨਹੀਂ, ਇਹਨਾਂ ਨੂੰ ਤਨਖਾਹ ਨਹੀਂ ਦਿੱਤੀ ਜਾਂਦੀ, ਆਨਰੇਰੀਅਮ ਦਿੱਤਾ ਜਾਂਦਾ।
ਬਿਲਕੁਲ ਜੀ ਜੀ
ਧਰਮ ਪ੍ਰਚਾਰ ਕਮੇਟੀ ਨੇ ਫੈਸਲਾ ਕੀਤਾ ਹੋਇਆ ਵੀ 1925 ਦੇ ਐਕਟ ਅਧੀਨ ਨਹੀਂ ਆਉਂਦੇ ਤਖਤਾਂ ਦੇ ਜਥੇਦਾਰ, ਇਹ ਪੰਥ ਖਾਲਸਾ ਦੁਨੀਆ ਦੇ ਜਥੇਦਾਰ ਨੇ, ਉਧਰਲੇ ਪਾਸੇ ਨਹੀਂ ਜਾਣਾ ਚਾਹੀਦਾ। ਮੈਨੂੰ ਲੱਗਦਾ ਜੋ ਸਲਾਹਾਂ ਦੇ ਰਹੇ ਆ, ਜੇ ਹਾਈ ਕੋਰਟ ਮੰਨ ਲਊ ਫਿਰ ਤਾਂ ਜਥੇਦਾਰਾਂ ਦੀ ਸ਼ਕਤੀ ਬਿਲਕੁਲ ਹੋਰ ਘਟ ਜੂ ਵੀ ਹਾਈ ਕੋਰਟ ਨੇ ਬਿਠਾਏ ਹੋਏ ਨੇ ਸਾਡੇ ਸਿਰ ਤੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਗਿਆਨੀ ਰਘਵੀਰ ਸਿੰਘ ਕੋਲੇ, ਖਾਲਸਾ ਪੰਥ ਕੋਲੇ ਵੱਡੀਆਂ ਚੁਣੌਤੀਆਂ ਨੇ। ਤੁਹਾਨੂੰ ਹੁਣ ਲੋਲੇ ਪੇਪੇ ਕਰਕੇ ਨਹੀਂ ਸਰਨਾ, ਜਾਂ ਇੱਧਰ ਜਾਂ ਉੱਧਰ, ਸਭ ਨੂੰ ਪੋਜੀਸ਼ਨਾਂ ਲੈਣੀਆਂ ਪੈਣਗੀਆਂ। ਤੇ ਮੇਰਾ ਜਿਹੜਾ ਜਾਇਜ਼ਾ, ਕਹਿੰਦੇ ਨੇ ਨਾ ਇੱਕ ਕਮਲੀ ਦੂਜੀ ਪੈ ਗਈ ਸਿਵਿਆਂ ਦੇ ਰਾਹ, ਇਹ ਤਾਂ ਸਿਵਿਆਂ ਤੇ ਚਿਖਾ ਬਣਾ ਕੇ ਬਾਦਲ ਕੇ ਉਹਦੇ ਉੱਤੇ ਬੈਠੇ ਹੋਏ ਨੇ।
ਓਹੋ,
ਇਹ ਹਾਲ ਆ। ਉਹ ਬੜਾ ਚਾਂਬੜਾ ਪਾ ਰਹੇ ਸੀ ਸੁਖਬੀਰ ਆਪ ਦੇ ਹਾਰਨ ਤੇ ਵੀ ਧੋਖੇਬਾਜ਼ ਹਾਰ ਗਏ।
ਬਹੁਤ ਜੀ ਮਾਲੀ ਸਾਹਿਬ, ਤੁਹਾਡਾ ਤਹਿ ਦਿਲੋਂ ਧੰਨਵਾਦ। ਚੜ੍ਹਦੀ ਕਲਾ 'ਚ ਰਹਿ ਕੇ ਇਸ ਤਰ੍ਹਾਂ ਹੀ ਸੱਚ ਦੀ, ਹੱਕ ਦੀ ਤੇ ਇਨਸਾਫ ਦੀ ਗੱਲਬਾਤ ਕਰਦੇ ਰਹੋ। ਗੁਰੂ ਸਾਹਿਬ ਤੁਹਾਨੂੰ ਤੰਦਰੁਸਤੀ ਬਖਸ਼ਣ ਤੇ ਦੁਨੀਆ ਨੂੰ ਜਾਗਰੂਕ ਕਰਦੇ ਰਹੋ ਕਿ ਕੌਣ ਨੇ ਪੰਜਾਬ ਦੇ ਉਹ ਦੋਖੀ, ਕੌਣ ਨੇ ਉਹ ਪੰਥ ਦੇ ਦੋਖੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਆਉਣ ਵਾਲੇ ਸਮੇਂ ਫਿਰ ਗੱਲਬਾਤ ਕਰਾਂਗੇ, ਤਦ ਤੱਕ ਲਈ ਰੱਬ ਰਾਖਾ ਜੀ।
ਧੰਨਵਾਦ ਜੀ ਤੁਹਾਡਾ ਵੀ ਸਮਾਂ ਦੇਣ ਲਈ, ਸੋਹ ਸ਼ਾਮਾਂ ਲਈ ਧੰਨਵਾਦ।
ਸਰਦਾਰ ਮਾਲਵਿੰਦਰ ਸਿੰਘ ਮਾਲੀ, ਉੱਘੇ ਐਕਟਿਵਿਸਟ, ਜਿਨ੍ਹਾਂ ਨਾਲ ਗੱਲਬਾਤ ਹੋਈ ਹੈ। ਇਹਦੇ ਵਿੱਚ ਤੁਸੀਂ ਆਪਣਾ ਪ੍ਰਤੀਕਰਮ ਜ਼ਰੂਰ ਦੇ ਸਕਦੇ ਹੋ ਤੇ Sanjha TV ਦਾ ਰੇਡੀਓ ਟਿਊਨ ਦੇ ਉੱਤੇ ਡਾਊਨਲੋਡ ਕਰਕੇ ਇਹ ਸੁਣ ਸਕਦੇ ਹੋ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ ਤੇ 6 ਵਜੇ ਪ੍ਰਾਈਮ ਟਾਈਮ ਲੈ ਕੇ ਦਵਿੰਦਰ ਬੈਨੀਪਾਲ ਜੀ ਹਾਜ਼ਰ ਹੋਣਗੇ। ਇਸੇ ਪ੍ਰੋਗਰਾਮ Dillan Di Saanjh ਨੂੰ 9 ਵਜੇ ਰਿਪੀਟ ਕੀਤਾ ਜਾਣਾ ਹੈ। ਤਦ ਤੱਕ ਲਈ ਰੱਬ ਰਾਖਾ ਜੀ।